ਜੇ ਆਪਾਂ ਰਾਜਪੁਰੇ ਦੀ ਗੱਲ ਕਰੀਏ ਤੇ ਰਾਜਪੁਰੇ ਦੇ ਵਿੱਚ ਕੁਝ ਸਾਡੇ ਜਿਹੜੇ ਤੁਹਾਡੇ ਪੁਰਾਣੇ ਟਕਸਾਲੀ ਹੈਗੇ ਬੀਜੇਪੀ ਦੇ, ਉਹ ਸਾਡੇ ਸੰਪਰਕ ਦੇ ਵਿੱਚ ਹੈ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਇਸ ਚੀਜ਼ ਨੂੰ ਲੈ ਕੇ ਵਿਰੋਧ ਵੀ ਕਰਨ ਕਿ ਮਹਾਰਾਣੀ ਸਾਹਿਬ ਨੂੰ ਸਿਰਫ ਰਾਜਪੁਰੇ ਦੇ ਵਿੱਚ ਇੱਕੋ ਹੀ ਸ਼ਖਸ ਹੈ ਵੀ ਜਿਹੜਾ ਦਿਖਦਾ ਵੀ ਉਹ ਉਹਨਾਂ ਨੂੰ ਜਿਤਾ ਸਕਦਾ ਹੈ, ਵੀ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ
ਵੀ ਜੇ ਵੀ ਜੇ ਮਤਲਬ ਜੇ ਉਹ ਕਿਤੇ ਕਹੇ ਤਾਂ ਮਹਾਰਾਣੀ ਸਾਹਿਬ ਜਾਂਦੇ ਆ, ਜੇ ਕਹੇ ਤਾਂ ਨਹੀਂ ਜਾਂਦੇ।
ਰਾਜਪੁਰਾ ਨਹੀਂ, ਹੋਰ ਹਰ ਜਗ੍ਹਾ ਤੇ
ਬਹੁਤ ਘੱਟ ਗਈ ਹਾਂ ਰਾਜਪੁਰੇ, ਮੈਨੂੰ ਬੁਲਾਉਣ ਤਾਂ ਮੈਂ ਜ਼ਰੂਰ ਆਉਂਗੀ।
ਹਾਂਜੀ ਹਾਂਜੀ।
ਦੇਖੋ, ਇਹ ਬਹੁਤ ਇਲੈਕਸ਼ਨਾਂ ਲੜੀ ਹੋਈ ਹਾਂ ਮੈਂ, ਮੈਨੂੰ ਪਤਾ ਹੈ ਕਿ ਇੱਕ ਇੱਕ ਸ਼ਖਸ ਦੀ ਆਪਣੀ ਆਪਣੀ ਉਹਦੀ ਅਹਿਮੀਅਤ ਹੁੰਦੀ ਹੈ ਔਰ ਇਹੋ ਜਿਹਾ ਕੋਈ ਸ਼ਖਸ ਨਹੀਂ ਹੈ ਜਿਹਦੇ ਬਿਨਾਂ ਅਸੀਂ ਕੋਈ ਕੰਮ ਕਰ ਸਕੀਏ। ਸੋ ਜਿਸ ਤਰ੍ਹਾਂ ਮੈਂ ਕਿਹਾ, ਮੈਂ ਵੀ ਨਵੀਂ ਆਈ ਹਾਂ, ਮੈਂ ਉਹਨਾਂ ਦੇ ਪਰਿਵਾਰ 'ਚ ਆਈ ਹਾਂ, ਤਾਂ ਜ਼ਰੂਰ ਉਹਨਾਂ ਨਾਲ ਸੰਪਰਕ ਕਰਾਂਗੇ ਔਰ ਉਹਨਾਂ ਦੀ ਪ੍ਰੋਪਰ ਇੱਜ਼ਤ ਹੋਏਗੀ।
ਹਾਂਜੀ ਹਾਂਜੀ। ਕਿਉਂਕਿ ਉਹਨਾਂ ਨੂੰ ਦਿਖ ਰਿਹਾ ਕਿ ਲਗਾਤਾਰ ਉਹੀ ਇੱਕ ਸ਼ਖਸ ਹੈ ਜੋ ਤੁਹਾਨੂੰ ਮਹਿਲ ਵਿੱਚ ਲੋਕਾਂ ਨੂੰ ਲਿਜਾ ਲਿਆ ਕੇ ਤੁਹਾਨੂੰ ਮਿਲਾ ਰਿਹਾ ਤੇ ਉਹ ਕਾਫੀ ਵਿਰੋਧ, ਇਸ ਚੀਜ਼ ਦਾ ਕਾਫੀ ਵਿਰੋਧ ਹੋ ਰਿਹਾ ਮੈਡਮ ਰਾਜਪੁਰਾ ਸ਼ਹਿਰ ਦੇ ਵਿੱਚ।
ਮਹਿਲ ਉਹਨਾਂ ਚਲੋ, ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੂੰ, ਵੈਸੇ ਵੀ ਦੱਸੂੰਗੀ ਕਿ ਮਹਿਲ ਇੱਕ ਬੰਦੇ ਦਾ ਨਹੀਂ ਹੈ, ਸਾਰਿਆਂ ਦਾ ਹੈ ਔਰ ਜੀ ਆਇਆਂ ਇਹਨਾਂ ਨੂੰ, ਇਹਨਾਂ ਦਾ ਘਰ ਹੈ।